ਸਤਿ ਸ਼੍ਰੀ ਅਕਾਲ। ਸੋ ਜਿਸ ਤਰ੍ਹਾਂ ਅਸੀਂ ਪਹਿਲਾਂ ਕਵੀਆਂ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਸੀ, ਜਿਵੇਂ ਪਹਿਲੇ ਦੂਜੇ ਦੌਰ ਦੇ ਤੱਕ ਕਵੀ ਸੀ ਪੂਰੇ ਅਹ ਪੂਰੇ ਕਰ ਚੁੱਕੇ ਹਾਂ। ਸੋ ਤੀਜੇ ਦੌਰ ਦੇ ਕਵੀ ਤੱਕ ਅਸੀਂ ਪਹੁੰਚੇ, ਜਸਵੰਤ ਸਿੰਘ ਨਿੱਕੀ ਤੱਕ ਪਹੁੰਚ ਗਏ ਸੀ। ਸੋ ਕਿਸੇ ਕਾਰਨ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ। ਸੋ ਅੱਜ ਅਸੀਂ ਅਹ ਤੀਜੇ ਦੌਰ ਤੀਜੇ ਕਵੀ ਨੇ ਜੋ ਡਾਕਟਰ ਜਗਤਾਰ ਨੇ, ਉਹਨਾਂ ਬਾਰੇ ਗੱਲ ਕਰਨ ਲੱਗੇ ਹਾਂ। ਸੋ ਇਹਨਾਂ ਦਾ ਜਨਮ ਹੋਇਆ ਸੀ ਤੇਈ ਮਾਰਚ ਉੱਨੀ ਸੌ ਪੈਂਤੀ ਦੇ ਵਿੱਚ। ਸੋ ਇਹਨਾਂ ਦਾ ਜਨਮ ਵੀ ਮਾਰਚ ਮਹੀਨੇ ਚ ਹੋਇਆ ਤੇ ਇਹਨਾਂ ਦਾ ਦੇਹਾਂਤ ਵੀ ਮਾਰਚ ਮਹੀਨੇ ਚ ਹੋਇਆ ਸੀ। ਇਹਨਾਂ ਨੇ ਆਪਣੀ ਉਮਰ ਜਿਹੜੀ ਭੋਗੀ ਸੀ, ਪਚੱਤਰ ਸਾਲ ਭੋਗੀ ਸੀ। ਸੋ ਇਹਨਾਂ ਦੇ ਮਾਤਾ ਦਾ ਨਾਮ ਸੀ ਅਹ ਗੁਰਚਰਨ ਕੌਰ ਅਤੇ ਪਿਤਾ ਦਾ ਨਾਮ ਸੀ ਨੱਥਾ ਸਿੰਘ, ਜੋ ਕਿ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਸੀ। ਸੋ ਜਿਹੜੇ ਕਿ ਹੈਗੀ ਸੀ, ਇਹਨਾਂ ਦਾ ਜਨਮ ਕਿੱਥੇ ਹੋਇਆ? ਜਲੰਧਰ ਰਾਜ ਗੋਮਾਲ ਪਿੰਡ ਵਿਖੇ ਹੋਇਆ ਸੀ। ਸੋ ਇਹਨਾਂ ਨੇ ਜਿਹੜੀ ਉਰਦੂ, ਪੰਜਾਬੀ ਤੇ ਫਾਰਸੀ ਦੇ ਵਿੱਚ ਐਮਏ ਦੀ ਪ੍ਰੀਖਿਆ ਪਾਸ ਕੀਤੀ ਸੀ। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਅਹ ਲਿਖਣ ਦੀ ਸ਼ੁਰੂਆਤ ਕੀਤੀ ਸੀ ਉਰਦੂ ਭਾਸ਼ਾ ਦੇ ਵਿੱਚ। ਇਹਨਾਂ ਨੇ ਕਵਿਤਾ ਵੀ ਲਿਖੀਆਂ, ਕਹਾਣੀਆਂ ਵੀ ਲਿਖੀਆਂ। ਸੋ ਉਸ ਤੋਂ ਬਾਅਦ ਇਹਨਾਂ ਨੇ ਸਾਧੂ ਸਿੰਘ ਹਮਦਰਦ ਤੋਂ ਪ੍ਰੇਰਿਤ ਹੋ ਕੇ ਪੰਜਾਬੀ ਆਪਣੀ ਮਾਂ ਬੋਲੀ ਭਾਸ਼ਾ ਵਿੱਚ ਵੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਜੇਕਰ ਗੱਲ ਕਰੀਏ ਸੀ ਇਹਨਾਂ ਦੀ, ਇੱਕ ਵਿਦਵਾਨ ਨੇ ਵਿਸ਼ਵਨਾਥ ਤਿਵਾਰੀ, ਉਹਨਾਂ ਦੀ ਨਿਗਰਾਨੀ ਹੇਠ ਇਹਨਾਂ ਨੇ ਆਧੁਨਿਕ ਕਵਿਤਾ ਦੇ ਵਿਸ਼ੇ ਤੇ ਸ਼- ਸ਼ੋਧ ਕਰਕੇ ਤਾਂ ਇਹਨਾਂ ਨੇ ਡੀ ਵੀ ਕੀਤੀ ਸੀ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਜੇ ਅਹ, ਡਾਕਟਰ ਜਗਤਾਰ ਆਪਣੀ ਗਜ਼ਲਾਂ ਲਿਖਣ ਦੇ ਵਿੱਚ ਮਾਹਰ ਸਨ, ਤਾਂ ਇਸ ਕਰਕੇ ਇਹਨਾਂ ਨੂੰ ਡਾਕਟਰ ਸਤਿੰਦਰ ਸਿੰਘ ਅਹ, ਨੇ ਇਹਨਾਂ ਨੂੰ ਅਹ ਸ਼ਾਇਰ ਕਹਿ ਕੇ ਤਸਲੀਮ ਕੀਤਾ ਗਿਆ। ਤਾਂ ਉਸ ਤੇ ਗੱਲ ਕਰੀਏ ਦਵਿੰਦਰ ਸਤਿਆਰਥੀ ਦੀ, ਤਾਂ ਇਹਨਾਂ ਨੇ ਯੁੱਗ ਦਾ ਚੇਤਨਾ ਕਵੀ ਕਿਹਾ। ਅਹ ਗੁਰਬਚਨ ਸਿੰਘ ਜੀ ਨੇ ਇਹਨਾਂ ਨੂੰ ਕਿਹਾ ਅਣਸੁਣੀਆਂ ਦਸਤਕਾਂ ਦਾ ਕਵੀ ਵੀ ਕਿਹਾ। ਸੋ ਇਹ ਸੀ ਇਹਨਾਂ ਜਗਤਾਰ ਸਿੰਘ ਜੀ ਦੇ ਅਹ, ਵਿਦਵਾਨਾਂ ਦੇ ਵੱਖ-ਵੱਖ ਵਿਚਾਰ। ਜੇ ਅਸੀਂ ਗੱਲ ਕਰੀਏ ਉਹਨਾਂ ਦੇ ਰਚਨਾਵਾਂ ਦੀ, ਅਹ ਸਭ ਤੋਂ ਪਹਿਲਾਂ ਰਚਨਾਵਾਂ ਇਸ ਨੇ ਦੀ ਉੱਨੀ ਸੌ ਸਤਵੰਜਾ ਦੇ ਵਿੱਚ ਆਈ ਸੀ, ਉੱਨੀ ਸੌ ਸਤਵੰਜਾ ਦੇ ਵਿੱਚ, ਜਿਹਦਾ ਨਾਂ ਸੀ ਅਹ ਰੁੱਤਾਂ ਰੰਗਲੀਆਂ, ਜੋ ਪਹਿਲੀ ਪੁਸਤਕ ਪ੍ਰਕਾਸ਼ਿਤ ਕੀਤੀ। ਉਸ ਤੋਂ ਦੂਜੀ ਕਿਹੜੀ ਹੈ ਇਹਨਾਂ ਦੀਆਂ, ਅਹ ਉਹ ਤਲਖੀਆਂ ਰੰਗੀਨੀਆਂ, ਜੋ ਕਿ ਉੱਨੀ ਸੌ ਸੱਠ ਦੇ ਵਿੱਚ ਪ੍ਰਕਾਸ਼ਿਤ ਇਹ ਦੂਜੀ ਕਿਤਾਬ ਸੀ ਇਹਨਾਂ ਦੀ। ਸੋ ਇਸ ਤੋਂ ਇਲਾਵਾ ਅੱਗੇ ਦੁੱਧ ਪੱਥਰੀ, ਅਧੂਰਾ ਆਦਮੀ, ਲਹੂ ਦੇ ਨਕਸ਼ ਆ ਗਏ, ਹਰ ਮੋੜ ਤੇ ਸਲੇਬਾ, ਮੋਮ ਦੇ ਲੋਕ, ਅਹ ਪ੍ਰਵੇਸ਼ ਦੁਆਰ, ਮੇਰੇ ਅੰਦਰ ਇੱਕ ਸਮੁੰਦਰ, ਠੀਕ ਹੈ। ਇਸ ਤੋਂ ਇਲਾਵਾ ਹੋਰ ਇਹਨੇ ਕਾਫੀ ਰਚਨਾਵਾਂ ਸੀ। ਅਹ ਜੇਕਰ ਅਸੀਂ ਗੱਲ ਕਰੀਏ ਇਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਪ੍ਰਸਿੱਧ ਕਹਿ ਦਈਏ, ਉਹਦਾ ਨਾਂ ਸੀ ਜੁਗਨੂ ਦੀਵਾ ਅਹ ਦਰਿਆ, ਜੋ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਤੇ ਇਹਨਾਂ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਰਚਨਾਵਾਂ ਨੂੰ ਅਹ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ ਸੀ। ਸੋ ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ ਅਹ ਇਹਨਾਂ ਦੀਆਂ ਅੰਗਰੇਜ਼ੀ ਦੇ ਵਿੱਚ ਪੁਸਤਕਾਂ ਸੀ। ਸੋ ਪਹਿਲੀ ਆਈ ਸੀ ਇਹਨਾਂ ਦੀ ਵਾਇਸ ਆਫ ਡਿਸੈਂਟ, ਅੱਗੇ ਆ ਗਿਆ ਹੰਡਰਡ ਪੋਇਟਸ, ਅੱਗੇ ਆ ਗਿਆ ਇੰਡੀਅਨ ਪੋਇਟਰੀ ਟੂਡੇ, ਇਸ ਤੋਂ ਇਲਾਵਾ Modern Indian Poetry, Snakes Around Us ਤੇ ਲਾਸਟ ਹੈ ਕਿ ਸੀ ਫੋਰਟਸ ਇਨ ਇੰਡੀਆ। ਸੋ ਇਹ ਸੀ ਇਹਨਾਂ ਦਾ ਜੀਵਨ ਅ, ਦੇ ਬਾਰੇ ਜਾਣਕਾਰੀ, ਸੋ ਜੋ ਵੀ ਅਸੀਂ ਹਾਸਲ ਕੀਤੀ ਹੈ। ਤੇ ਲਾਸਟ ਅਸੀਂ ਗੱਲ ਕਰੀਏ, ਪਚੱਤਰ ਸਾਲ ਦੀ ਉਮਰ ਭੋਗ ਕੇ ਜਗਤਾਰ ਜੀ ਸਾਨੂੰ ਅ, ਤੇਈ ਮਾਰਚ ਦੋ ਹਜ਼ਾਰ ਦਸ ਦੇ ਵਿੱਚ ਅ, ਸਦੀਵ ਵਿਛੋੜਾ ਦੇ ਗਏ ਸੀ। ਸੋ ਇੰਨੀਆਂ ਠੀਕ ਹੈ ਜੀ, ਧੰਨਵਾਦ।